ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਅਕਤੂਬਰ ਮਹੀਨੇ ਦੀ ਪੈਨਸ਼ਨ ਪੱਚੀ ਸੌ ਆ ਗਈ ਬੈਂਕ ਖਾਤੇ ਵਿੱਚ, ਸੱਤ ਜ਼ਿਲ੍ਹਿਆਂ ਵਿੱਚ ਆ ਗਈ। ਕਿਹੜੇ ਕਿਹੜੇ ਇਲਾਕਿਆਂ ਵਿੱਚ ਆਏਗੀ, ਪੂਰੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਮਿਲੀ ਜਾਣਕਾਰੀ ਦੇ ਮੁਤਾਬਕ ਬਜ਼ੁਰਗ, ਵਿਧਵਾ, ਵਿਕਲਾਂਗਾਂ ਦੀ ਪੈਨਸ਼ਨ ਜੋ ਕੇਂਦਰ ਸਰਕਾਰ ਵੱਲੋਂ ਜੋ ਵਧਾਈ ਗਈ ਹੈ, ਇਸ ਟਾਈਮ ਤੱਕ, ਹੁਣ ਤੱਕ ਜੋ ਕੇਂਦਰ ਸਰਕਾਰ ਵੱਲੋਂ ਵਧਾਈ ਗਈ ਹੈ, ਇੱਕ ਮੌਕੇ ਦਸ ਹਜ਼ਾਰ ਰੁਪਏ ਦੇਣ ਦਾ ਜੋ ਐਲਾਨ ਕੀਤਾ ਗਿਆ, ਘੋਸ਼ਣਾ ਪੱਤਰ ਦਿੱਤਾ ਗਿਆ, ਉਹ ਯੂਪੀ ਅਤੇ ਨਵੀਂ ਦਿੱਲੀ ਦੇ ਲੋਕਾਂ ਵਾਸਤੇ ਕੀਤਾ ਗਿਆ ਸਰਕਾਰ ਵੱਲੋਂ। ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਵਾਸਤੇ ਪੈਨਸ਼ਨ ਵਧਾਈ ਗਈ ਹੈ। ਉਹ ਇਸ ਮਹੀਨੇ ਹੀ ਮਿਲੇਗੀ, ਦੀਵਾਲੀ ਦਾ ਬੋਨਸ ਦੇ ਵਜੋਂ ਮਿਲੇਗੀ ਉਹਨਾਂ ਨੂੰ ਪੈਨਸ਼ਨ ਦਸ ਹਜ਼ਾਰ ਰੁਪਏ ਜੋ ਦਿੱਤੀ ਜਾਵੇਗੀ ਸਰਕਾਰ ਵੱਲੋਂ। ਉਸ ਤੋਂ ਬਾਅਦ ਹੋਰ ਪੰਜਾਬ, ਹਰਿਆਣਾ, ਹਿਮਾਚਲ ਅਤੇ ਜੰਮੂ ਕਸ਼ਮੀਰ ਵਾਸਤੇ ਵੇਖਿਆ ਜਾਵੇ ਤਾਂ ਹਜੇ ਤੱਕ ਕੋਈ ਪੈਨਸ਼ਨ ਨੂੰ ਵਧਾਉਣ ਦਾ ਐਲਾਨ ਨਹੀਂ ਕੀਤਾ ਗਿਆ। ਅਤੇ ਜੇਕਰ ਪੰਜਾਬ ਦੀ ਪੈਨਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜੋ ਤੁਹਾਡੀ ਪੈਨਸ਼ਨ ਕਿੰਨੀ ਆਵੇਗੀ? ਤੁਸੀਂ ਆਪਣੇ ਚੈਨਲ 'ਤੇ ਪਹਿਲੀ ਵਾਰੀ ਵੀਡੀਓ ਨੂੰ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵਾਰ ਦੀ ਪੈਨਸ਼ਨ ਤੁਹਾਡੀ ਪਹਿਲਾਂ ਵਾਂਗ ਹੀ ਪੰਦਰਾਂ ਪੰਦਰਾਂ ਸੌ ਰੁਪਿਆ ਹੀ ਆਵੇਗੀ ਅਤੇ ਇਸ ਵਾਰ ਦੀ ਤੁਹਾਡੀ ਪੈਨਸ਼ਨ ਕਦੋਂ ਤੱਕ ਆਵੇਗੀ, ਇਹ ਵੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਸਾਂਝੀ ਕਰਦੇ ਹਾਂ। ਮਿਲੀ ਜਾਣਕਾਰੀ ਦੇ ਮੁਤਾਬਕ ਨਵੇਂ ਮਹੀਨੇ ਵਿੱਚ ਨਵੇਂ ਬਦਲਾਅ ਕੀਤੇ ਜਾਂਦੇ ਨੇ ਪੈਨਸ਼ਨਾਂ ਵਿੱਚ। ਤੇ ਤੁਸੀਂ ਅਜੇ ਤੱਕ ਆਪਣੇ ਆਧਾਰ ਕਾਰਡ ਨੂੰ ਅਪਡੇਟ ਨਹੀਂ ਕੀਤਾ ਤਾਂ ਉਸ ਨੂੰ ਅਪਡੇਟ ਕਰਕੇ ਰੱਖ ਲਓ ਅਤੇ ਪੈਨ ਕਾਰਡ ਨੂੰ ਆਪਣੇ ਬੈਂਕ ਖਾਤੇ ਨਾਲ ਲਿੰਕ ਕਰ ਲਓ, ਆਪਣੇ ਆਧਾਰ ਕਾਰਡ ਨੂੰ ਬੈਂਕ ਖਾਤੇ ਨਾਲ ਲਿੰਕ ਕਰ ਲਓ। ਸਰਕਾਰ ਨਵੇਂ ਮਹੀਨਿਆਂ ਵਿੱਚ ਨਵੇਂ ਬਦਲਾਅ ਕਰ ਦਿੰਦੀ ਹੈ, ਫਿਰ ਨਾ ਕਿਹਾ ਜੇ ਤੁਹਾਡੀਆਂ ਪੈਨਸ਼ਨਾਂ ਲੇਟ ਹੋ ਗਈਆਂ। ਇਸ ਵਾਰ ਤੁਹਾਡੀਆਂ ਪੈਨਸ਼ਨਾਂ ਦੀਵਾਲੀ ਤੋਂ ਪਹਿਲਾਂ ਆ ਜਾਣਗੀਆਂ। ਦਸ ਤਰੀਕ ਤੱਕ ਤੁਹਾਡੀਆਂ ਪੈਨਸ਼ਨਾਂ ਤੁਹਾਡੇ ਖਾਤਿਆਂ ਵਿੱਚ ਪਾਈਆਂ ਜਾਣਗੀਆਂ ਪੰਜਾਬ ਸਰਕਾਰ ਵੱਲੋਂ। ਜੇਕਰ ਤੁਹਾਡੀ ਈ ਕੇ ਵਾਈ ਸੀ ਕੰਪਲੀਟ ਹੁੰਦੀ ਹੈ, ਸਾਰੇ ਡਾਕੂਮੈਂਟ ਕੰਪਲੀਟ ਹੁੰਦੇ ਨੇ, ਤਾਂ ਜਲਦ ਹੀ ਪੈਨਸ਼ਨ ਤੁਹਾਨੂੰ ਤੁਹਾਡੇ ਖਾਤਿਆਂ ਵਿੱਚ ਪ੍ਰਾਪਤ ਹੋਵੇਗੀ। ਜੇਕਰ ਨਹੀਂ ਹੁੰਦੇ ਤਾਂ ਫਿਰ ਪੈਨਸ਼ਨ ਤੁਹਾਡੀ ਲੇਟ ਹੋ ਸਕਦੀ ਹੈ।